ਆ ਇਹ ਮਾਮਲਾ ਹੁਣ ਇਹ ਆਂਦੇ ਜਿਹੜਾ ਕੰਮ ਇਹਨਾਂ ਦਾ ਵੀ ਕਰਾ ਦੇਣਾ ਮੈਨੂੰ ਪਤਾ ਹੈ ਕੀ ਕਰਨਾ ਚਾਹ ਰਹੇ ਆ ਆ ਵੇਖੋ ਭਾਈ ਇਹ ਸਾਫ ਪਾਣੀ ਹੈ ਹੁਣ ਇਹ ਜੇ ਸਾਫ ਪਾਣੀ ਮੈਂ ਇਹਨਾਂ ਨੂੰ ਕਹਿ ਚੁੱਕਿਆ ਕਿ ਇਹਨੂੰ ਪੀ ਲਓ ਤੁਸੀਂ ਪਹਿਲਾਂ ਵੀ ਸਾਨੂੰ ਉਦੋਂ ਤਿੰਨ ਵੇਲੇ ਵੀ ਬੜਾ ਧਮਕੀਆਂ ਦਿੱਤੀਆਂ ਸੀ ਵਪਾਰੀਆਂ ਵਾਲੀ ਜ਼ਬਾਨ ਰੱਖੋ ਗੁੰਡਿਆਂ ਵਾਲੀ ਨਾ ਕਰੋ ਜਿੰਨੇ ਸਾਰਾ ਕੁਝ ਹੈ ਜਿੰਨੇ ਹਸਪੀਟਲ ਆ ਸਾਰਾ ਦਾ ਮਹੀਨਾ ਲੈਂਦਾ ਅਸੀਂ ਮਹੀਨਾ ਨਹੀਂ ਦੇਣਾ ਸਾਡੀ ਚੁੱਤੀ ਕੰਮ ਹੈ ਜਵਾਬ ਦੱਸ ਤੈਨੂੰ ਲੱਖੇ ਸਦਾਣੇ ਨੇ ਬਲੈਕਮੇਲਿੰਗ ਲਈ ਫੋਨ ਕੀਤਾ ਭਾਜੀ ਫੋਨ ਦਿੱਕਾ ਰਿਹਾ ਰੋਜ਼ ਤਾਂ ਕੇਪੇ ਤੁਸੀਂ ਸਿਰਫ 3 ਕਰੋੜ ਲੀਟਰ ਪਾਣੀ 9 ਕਰੋੜ ਲੀਟਰ ਪਾਣੀ 9 ਕਰੋੜ ਲੀਟਰ ਪਾਣੀ 450 ਅਸੀਂ ਸ਼ਹਿਰ ਡਾਈ ਹੋ ਚਲਦੇ ਹੋ ਨਹੀਂ ਲੱਗਦੀ ਰਾਨੂੰ ਔਰ ਰਿਸ਼ਤੇਦਾਰ ਆਣਗੇ ਓਏ ਨਾ ਰਿਸ਼ਤੇਦਾਰ ਹੈ ਓਏ ਅਸੀਂ ਸਾਰੇ ਜਾਣਦੇ ਆ ਸੁਣ ਲੈ ਗੱਲ ਜਿੱਥੇ ਡਾਈਂਗਾ ਨਾ ਪਿੰਗਲਾੜੇ ਕੋਲੇ ਉੱਥੇ ਵੀ ਗਏ ਆ ਜਾਣਾ ਚਾਹੀਦਾ ਅਸੀਂ ਸਾਰੇ ਪੰਜਾਬ 'ਚ ਜਾਣਦੇ ਆ ਥੋਂ ਦਾ ਕਾਲਿੰਗ ਟਾਈਮ ਦਿੱਤਾ ਹੀ ਪਰ ਅੱਜ ਦਾ ਤੁਹਾਨੂੰ ਅਸੀਂ ਸੱਦਿਆ ਇਹ ਗੁੰਡੇ ਬਣ ਕੇ ਕਿਉਂ ਆਏ ਆ ਇੱਥੇ ਭਾਈ ਸਾਹਿਬ ਤੁਸੀਂ ਤੁਸੀਂ ਬਸਣੇ ਵੀ ਪਈਏ ਮਜਲੀ ਕਿਉਂ ਆਏ ਤੁਸੀਂ ਕਿਉਂ ਆਏ ਆ ਅਗੂ 4 ਵਜੇ ਬਜਰੀ ਕਿਉਂ ਭਾਈ ਲੈ ਨਾ ਡਰ ਜਾ ਆਖੋਈਆ ਮਾਰਦਾ ਬਜਰੀ ਦੀ ਬੋਲੀ ਕਿਉਂ ਜਾਂਦਾ ਪਤੰਦਰ ਮੈਨੂੰ ਬੋਲ ਲੈਂਦੇ ਮੈਂ ਝੂਠ ਬੋਲਿਆ ਤਾਂ ਕਹਿ ਦੀ ਕੌ ਯੂ ਕੇ ਜੀ ਸਾਦਲੀ ਇਹਨਾਂ ਨੂੰ ਤੇਰੇ ਕਹਿੰਦੇ ਆ ਜਾਣਗੇ ਆ ਵੇਖ ਲੋ ਯਾਰ ਇੱਕ ਮਿੰਟ ਕੈਮਰੇ ਨੂੰ ਵਿਖਾ ਦਿਓ ਆਏ ਮਾਮਲਾ ਹੁਣ ਇਹ ਆਂਦੇ ਜਿਹੜਾ ਕੰਮ ਇਹਨਾਂ ਦਾ ਵੀ ਕਰਾ ਦੇਣਾ ਮੈਨੂੰ ਪਤਾ ਹੈ ਕੀ ਕਰਨਾ ਚਾਹ ਰਹੇ ਆ ਸਾਧਿਆ ਅਖਰ ਤਾਂ ਹੁਣ ਰੱਖੀ ਰੱਖੀ ਗਲਾ ਆ ਤਾਂ ਆ ਵੀ ਦੇ ਆ ਤਾਂ ਚੱਲੀ ਜਾਓ ਉਹ ਵੀ ਦੇ ਆ ਆ ਦੇਖ ਲਓ ਪਾਣੀ ਪਾ ਦਿਓ ਪੂਰਾ ਭਰ ਕੇ ਪਾਣਾ ਚਾਹੀਦਾ ਆ ਹੁਣ ਆ ਹੁਣ ਆ ਤੇ ਹੱਥ ਨਹੀਂ ਬੜੋ ਆ ਨਾ ਆ ਵੇਖ ਲਓ ਭਾਈ ਲ ਮੈਨੂੰ ਫੜਾ ਦੇ ਆ ਵੇਖ ਲਓ ਭਾਈ ਇਹ ਸਾਫ ਕਰਦੇ ਆ ਅਸੀਂ ਇਹ ਸਾਫ ਪਾਣੀ ਹੈ ਹੁਣ ਇਹ ਜੇ ਸਾਹ ਪਾਣੀ ਮੈਂ ਇਹਨਾਂ ਨੂੰ ਕਹਿ ਚੁੱਕਿਆ ਕਿ ਇਹਨੂੰ ਪੀ ਲਓ। ਭਾਜੀ ਦੇਖੋ ਤੁਸੀਂ ਲੈਟਰ ਦੇ ਬਾਅਦ ਥੋੜਾ ਪਾਣੀ ਬਸੇ ਪੀ ਲਾਂਗੇ। ਓਏ ਆਲੇ ਸੁਣਿਓ ਜੀ। ਤੁਸੀਂ ਲੈਟਰ ਦੇ ਬਾਅਦ ਹੁੰਦਾ ਪਾਣੀ ਪੀ ਲਾਂਗੇ। ਕੋਈ ਬੰਦਾ ਪੀ ਲੂਗਾ ਸੀ ਪੀ ਲਾਂਗੇ। ਹੁਣ ਇਹ ਗੱਲ ਵੀ ਪੁੱਛ ਲੈਣੇ। ਇਹਦੇ ਲੈਬ ਟੈਸਟ ਨਹੀਂ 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 ਇੱਕ ਵਾਰ ਲੈਬ ਟੈਸਟ ਕਰਾਓ। ਅੱਜ ਹੀ ਕਰਾਓ। ਸੁਣੋ। ਅੱਜ ਹੀ ਕਰਾਓ। ਇੱਕ ਮਿੰਟ ਸੁਣਨਾ। ਆਹ ਪਾਣੀ ਪਰ ਰੋੜਾ ਨਾ। ਆਪਾਂ ਰਾਮ ਨਾਲ ਲੌਜੀਕ ਨਾਲ ਗੱਲ ਕਰਦੇ ਆ। ਇੱਕ ਇੱਕ ਮਿੰਟ ਯਾਰ ਇੱਕ ਮਿੰਟ ਇਹ ਪਾਣੀ ਇਹ ਆਰਡਰ ਕੱਢਿਓ ਜੇ ਕੰਪਨੀ ਦਾ। ਆਰਡਰ ਲੈ ਲੈ ਲੈ। ਇੱਕ ਮਿੰਟ ਖੜ ਓ ਪਾਣੀ ਕਾਹਦਾ ਹੈ ਇਹੀ ਪਾਣੀ ਆ ਨਾ ਆਰਡਰ ਦਿਓ ਜੇ ਜ਼ਰਾ ਜ਼ਿੰਮੇਦਾਰ ਬਣ ਕੇ ਗੱਲ ਕਰੋ ਤੁਸੀਂ ਪਹਿਲਾਂ ਵੀ ਸਾਨੂੰ ਉਦੋਂ ਤਿੰਨ ਵੇਲੇ ਵੀ ਬੜਾ ਧਮਕੀਆਂ ਦਿੱਤੀਆਂ ਸੀ ਵਪਾਰੀਆਂ ਵਾਲੀ ਜ਼ਬਾਨ ਰੱਖੋ ਗੁੰਡਿਆਂ ਵਾਲੀ ਨਾ ਕਰੋ ਸਾਡੇ ਵਿੱਚ ਇੱਕ ਮਿੰਟ ਇੱਕ ਮਿੰਟ ਸਾਡੇ ਸ਼ਹਿਰ ਦੇ ਵਿੱਚ 480 ਚੱਲ ਰਹੀ ਹੈ ਸਿਰਫ ਇਹਨਾਂ ਨੂੰ ਸੀਟੀਵੀ ਆਉਂਦਾ ਆਰਾਮ ਸੀਟੀਵੀ ਆਉਂਦਾ ਹੋਰ ਕੁਝ ਨਹੀਂ ਦਿਖਦਾ ਓਏ ਤੁਹਾਡੀ ਸਿਰਫ ਇਹਨਾਂ ਨੂੰ ਸੀਟੀਵੀ ਦਿਖਦਾ ਹੋਰ ਕੁਝ ਨਹੀਂ ਦਿਖਦਾ ਕਾਹ 480 ਸ਼ਹਿਰ ਡਾਈਂਗ ਹੋ ਚੱਲਦੇ ਉਹ ਨਹੀਂ ਦਿਖਦੀਆਂ ਇਹਨਾਂ ਨੂੰ ਔਰ ਇਸਤੇਦਾਰ ਇਹਨਾਂ ਦੇ ਔਰ ਇਹਨਾਂ ਦੇ ਰਿਸ਼ਤੇਦਾਰ ਹੈ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਗੱਲ ਸੁਣਨਾ ਤੂੰ ਬੋਲਣ ਵਾਲਾ ਰਿਸ਼ਤੇਦਾਰ ਆਲੇ ਨਾ ਇੱਕ ਮਿੰਟ ਦੱਸਿਓ ਜੇ ਤੁਹਾਨੂੰ ਉਹਨੇ ਬ ਜੀ 400 ਇੰਡਸਟਰੀ ਸ਼ਹਿਰ ਜਲਦੀ ਮੇਰੀ ਗੱਲ ਦਾ ਜਵਾਬ ਦੇ ਦਿਓ ਮਾਨ ਸਾਹਿਬ ਪਹਿਲਾਂ ਮੇਰੀ ਗੱਲ ਮੈਂ ਦੇਉਂਗਾ ਮੈਂ ਦੇਉਂਗਾ ਪਹਿਲਾਂ ਜਵਾਬ ਦੱਸ ਤੈਨੂੰ ਲਖੇ ਸਦਾਨੇ ਨੇ ਬਲੈਕਮੇਲਿੰਗ ਲਈ ਫੋਨ ਕੀਤਾ ਜੀ ਫੋਨ ਦਿਖਤਾ ਰੋਜ਼ ਤਾਂ ਕਹਤਾ ਤੁਸੀਂ ਸਿਰਫ 9 ਕਰੋੜ ਲੀਟਰ ਪਾਣੀ 9 ਕਰੋੜ ਲੀਟਰ ਪਾਣੀ 9 ਕਰੋੜ ਲੀਟਰ ਪਾਣੀ ਤੇ ਨਹੀਂ ਹੋਰ ਪਣੀ ਸ਼ਹਿਰ ਦਾ ਬੰਦਾ 5 ਕਰੋੜ ਲੀਟਰ ਪਾਣੀ ਬੰਦਾ ਵਧੀਆ ਪਾਣੀ ਬੰਦਾ ਇਹ ਚ ਪਰ ਵਧੀਆ ਕਿਉਂ ਤਰਾਜ ਨਹੀਂ ਵਧੀਆ ਤਾਂ ਤੁਹਾਨੂੰ ਕਿਉਂ ਤਰਾਜ ਨਹੀਂ ਜੀ 5 ਕਰੋੜ ਲੀਟਰ ਹੈ ਕਿ ਓਏ ਅਸੀਂ ਸਾਰੇ ਜਾਣਦੇ ਆ ਸੁਣ ਲਾ ਗੱਲ ਜਿੱਥੇ ਡਾਈਂਗ ਆ ਨਾ ਪਿੰਗਲਾੜੇ ਕੋਲੇ ਉੱਥੇ ਵੀ ਗਏ ਆ ਚਾਹੀਦਾ ਅਸੀਂ ਸਾਰੇ ਪੰਜਾਬ ਚ ਜਾਨੇ ਆ ਸਾਨੂੰ ਇਸੇ ਤੋਂ ਫਾਨੂੰਲੀ ਦਾ ਲੀਕ ਹੋ ਰਿਹਾ ਹੈ ਹੋਰ ਕਿਹਦਾ ਡਾਈਂ ਨਹੀਂ ਦਾ ਪ੍ਰੋਬਲਮ ਨਹੀਂ ਹੈ ਇਹ ਪਤਾ ਕਿਉਂ ਨਹੀਂ ਜਾਂਦੇ ਕਿਉਂਕਿ ਪੰਜਾਬ ਨੂੰ ਨਹੀਂ ਲਾਈਵ ਟੈਸਟ ਕਰਾਓ ਹੁਣੇ ਟੈਸਟਿੰਗ ਕਰਾਓ ਇੱਕ ਮਿੰਟ ਇਹ ਗੱਲ ਦੱਸੋ ਇੱਕ ਮਿੰਟ ਮੈਂ ਵੀਡੇ ਸਾਹਮਣੇ ਹੁਣੇ ਲਾ ਮੰਗਾਓ ਹੁਣੇ ਬੰਸ਼ਾ ਕੋਲ ਪਰਸੈਂਟ ਦਾ ਲਾਈਵ ਟੈਸਟ ਕਰੋ ਬਲੈਕਮੇਲ ਇਹਨਾਂ ਨੇ ਦੱਸਿਆ ਬਲੈਕਮੇਲਿੰਗ ਵਾਲੀ ਗੱਲ 1000% ਬਲੈਕਮੇਲ ਰਿਹਾ 10 ਕਿੱਥੇ ਫੋਨ ਆਇਆ 1000% ਬਲੈਕਮੇਲ ਰਿਹਾ ਮਤਲਬ ਇਹਦਾ ਮਤਲਬ ਇਹ ਹੋ ਰਿਹਾ ਕੀ ਹੈ ਮੇਰੇ ਇੱਕ ਬੰਦੇ ਨੂੰ ਤੰਗ ਕਰਨਾ ਮਤਲਬ ਇਹ ਕੀ ਹੋ ਰਿਹਾ ਇੱਕ 400 ਡਾਈਂ ਦਾ ਨਾਮ ਤੁਸੀਂ ਤਾਨੂੰ ਜਿੰਦਰ ਨਹੀਂ ਦੱਸਦੀ ਕਿਹੜੀ ਦਿਖਦੀ ਤੁਹਾਨੂੰ ਅੰਮ੍ਰਿਤਸਰ ਦੀ ਕਿਹੜੀ ਦਿਖਦੀ ਤੁਹਾਨੂੰ ਲੁਧਿਆਣਾ ਦੀ ਕਿਹੜੀ ਦਿਖਦੀ ਹੈ ਅੰਮ੍ਰਿਤਸਰ ਜਾ ਕੇ ਆਏ ਲੁਧਿਆਣਾ ਦੀ ਕਿਹੜੀ ਦਿਖਦੀ ਅਸੀਂ ਜਾ ਕੇ ਕੋਈ ਨਹੀਂ ਦਿਖਦਾ ਸਾਰੇ ਬਲੈਕ ਬੈਲਰ ਸਾਰੇ ਬਲੈਕ ਸਾਰੇ ਕਾਲਾ ਬਲੈਕ ਬੈਲਰ ਮਰਦਾ ਹੋ ਆ ਇਧਰ ਆ ਇਧਰ ਕਰਾ ਜਾ ਮਰਦਾ ਹੋ ਆ ਮੈਂ ਐਸਐਸਪੀ ਨੂੰ ਪੁੱਛਣਾ ਚਾਹੁੰਨਾ ਹੈ ਇੱਕ ਮਿੰਟ ਯਾਰ ਇੱਕ ਮਿੰਟ ਇੱਕ ਮਿੰਟ ਖੈਰਾ ਜੀ ਆ ਖੈਰਾ ਜੀ ਇੱਕ ਮਿੰਟ ਆ ਅਸੀਂ ਐਸਐਸਪੀ ਨੂੰ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਆ ਕਿ ਅਸੀਂ ਇੱਥੋਂ ਦਾ ਕਾਲਿੰਗ ਟਾਈਮ ਦਿੱਤਾ ਹੀ ਪਰ ਅਸਦਾ ਤੁਹਾਨੂੰ ਅਸੀਂ ਸੱਦਿਆ ਇਹ ਗੁੰਡੇ ਬਣ ਕੇ ਕਿਉਂ ਆਏ ਇੱਥੇ ਭਾਈ ਸਾਹਿਬ ਤੁਸੀਂ ਤੁਸੀਂ ਬਸੜੇ ਪਈਏ ਇਹ ਗੁੰਡੇ ਕਿਉਂ ਬਾਈ ਤੁਸੀਂ ਚੁੱਪ ਆ ਗਏ ਆ ਤੁਹਾਨੂੰ 4 ਵਜੇ ਬਾਈ ਕਿਉਂ ਲੈਂਡ ਆਉਂਦੇ ਆ ਆਫੇ ਆਫੇ ਦਰਜਾ ਬਾਈਰੀ ਦੀ ਬਾਈਰੀ ਕਿਉਂ ਬਾਈ ਬਾਈਰੀ ਕਿਉਂ ਬਾਈ ਤੁਸੀਂ ਵੀ ਨਾਲ ਸੀਗਾ ਮਾਨ ਸਰ ਤੁਸੀਂ ਵੀ ਨਾਲ ਕੋ ਫੋਟੋ ਆ ਗਈ ਕੋਈ ਬੰਦਾ ਹਰ ਕਾਕਾ ਫੋਟੋ ਕਰ ਅਸੀਂ ਪ੍ਰੈਸ ਅਸੀਂ ਪ੍ਰੈਸ ਸੱਦੀ ਆ ਅਸੀਂ ਕਹਾਂ ਲੇ ਵੀ ਲਾ ਐਂਡ ਆਰਡਰ ਸਾਡੇ ਉਲਟ ਪੈਂਦੇ ਪੁਲਿਸਾਂ ਨੂੰ ਘਰਾਂ ਚੋਂ ਫੜਦੀ ਐ ਕਿ ਜੇ ਇਹ ਲਾ ਐਂਡ ਆਰਡਰ ਖਰਾਬ ਕਰਦੇ ਆ ਹੀ ਆਂਦੇ ਆ ਨਾ ਆ ਦੱਸੋ ਕੀ ਹੋ ਰਿਹਾ ਫਿਰ ਮੈਂ ਆ ਅਸੀਂ ਸਾਰੇ ਬੰਦਿਆਂ ਨੂੰ ਚੁੱਪ ਕਰਾਇਆ ਖੜ ਜਾ ਯਾਰ ਚੁੱਪ ਕਰਾਇਆ ਚੁੱਪ ਕਰਾ ਕੇ ਮੈਂ ਕਿਹਾ ਆਪਾਂ ਲੌਜੀਕਲ ਗੱਲ ਕਰਦੇ ਆ ਆ ਹੀ ਕਿਹਾ ਤੁਹਾਡੇ ਸਾਹਮਣੇ ਆ ਲੌਜੀਕਲ ਗੱਲ ਦਾ ਤਰੀਕਾ ਲਾ ਐਂਡ ਆਰਡਰ ਦੀ ਗੱਲ ਕਰ ਆ ਲੌਜੀਕਲ ਰਾਤ ਨੂੰ ਆ ਕੇ ਰਾਤ ਨੂੰ ਆ ਕੇ ਬੋਥੇ ਬੋਰੀਆਂ ਪਾਈਆਂ ਸੀਮੈਂਟ ਦੇ ਕੰਕਰੀਟ 500 ਬੋਰੀ ਪਾਈ ਸੁਣੋ ਮੇਰੀ ਗੱਲ ਸੁਣ ਲੋ ਗੱਲ ਸੁਣ ਲੋ ਓਏ ਅਸੀਂ ਤਾਂ ਪ੍ਰੈਸ ਕਾਨਫਰੰਸ ਕਰਕੇ ਗਿਆ ਸੀ ਨਾ ਸੰਕੀਤੀ ਆ ਪਈ ਸਾਹਿਬ ਇੱਕ ਵਾਰ ਅਸੀਂ ਤਾਂ ਕਿਹਾ ਪੂਰੀ ਕਰਾ ਹਾਲਾ ਲਾਓ ਕਿ ਅਮੋਜ ਮਾਨ ਜੀ ਇਹ ਕਹਿੰਦੇ ਨੇ ਕਿ ਰਾਤ ਨੂੰ ਆ ਕੇ ਬੋਰੀਆਂ ਪਾ ਕੇ ਬੰਦ ਕਰ ਜਾਂਦੇ ਨੇ ਤੁਸੀਂ ਅੱਜ ਸੁਣੋ ਗੱਲ ਸੁਣ ਲੋ ਗੱਲ ਸੁਣ ਲੋ ਗੱਲ ਅਸੀਂ ਤਾਂ ਹਸਲ ਕਰ ਲਈ ਹੈ ਅਮੋਜ ਮਾਨ ਓਏ ਸੁਣ ਲੋ ਮੈਂ ਤਾਂ ਜਿਹੜੀ ਗੱਲ ਓਏ ਬਸ ਗੱਲ ਬੋਲੀ ਜਾਂਦਾ ਪਤਾ ਨਹੀਂ ਹੁਣ ਮੈਨੂੰ ਬੋਰੀਆਂ ਪਾਣਾ ਬੋਰੀਆਂ ਬੋਰੀਆਂ ਪਾਈਆਂ ਪਹਿਲਾਂ ਸੁਣ ਪਹਿਲਾਂ ਓ ਯਾਰ ਖੜ ਜਾ ਤੂੰ ਐ ਫਾਇਰ ਵੀ ਹੈਗੀ ਐ 10000 ਬੋਲੀ ਜਾਂਦਾ ਬੋਲੀ ਕਿਉਂ ਜਾਂਦਾ ਪਤੰਦਰਾ ਮੈਨੂੰ ਬੋਲ ਲੈਂਦੇ ਮੈਂ ਝੂਠ ਬੋਲਿਆ ਤਾਂ ਕੈਦੀ ਪ੍ਰਿੰਸ ਕਰਕੇ ਕਿਹਾ ਕਿ ਅਜ਼ੀਰ ਹਸਲ ਕੀਤੀ ਐ ਬੰਦ ਨਹੀਂ ਕੀਤਾ ਬੰਦ ਕਰਨ ਦੀ ਰਸਲ ਕੀਤੀ ਤਾਂ ਬੰਦ ਕਰਨ ਦਾ ਟਾਈਮ ਦਿੱਤਾ ਸੀ 3 ਦਸੰਬਰ ਪਾ ਕੇ ਪੂਰੀਆ ਪਾ ਕੇ ਬੰਦ ਕੀਤਾ ਤੇ ਰਸਲ ਦੇ ਬੋਰੀਆ ਕਿਉਂ ਪਾਈਆਂ ਫਿਰ ਹੁਣ ਦੱਸੋ ਰਸਲ ਦੇ ਕਿਉਂ ਪਾਈਆਂ ਫਿਰ ਮੈਂ ਦੱਸ ਰਿਹਾ ਕੋਈ ਕੋਈ ਕੀਦ ਕਰਾ ਕੇ ਗੱਡੀ ਦੇ ਬੋਰੀਆ ਪਾਣ ਦਾ ਤੁਹਾਡੇ ਕੋਲ ਕੀ ਇਦਾਰਾ ਮੈਂ 2 ਬਜਾਰ ਦੀ ਬੋਰੀਆ ਪਾਣ ਦਾ ਦੱਸੋ ਮੈਨੂੰ ਤੁਹਾਡੇ ਕੋਲ ਹੁਕਮ ਹੈ ਕੋਈ ਵਪਾਰੀਆਂ ਵਾਲੀ ਜ਼ੁਬਾਨ ਹੈ ਕੋਈ ਬੜੂ ਬੋਰੀਆ ਪਾਣ ਵਾਲੀਆਂ ਓਏ ਅਸੀਂ ਦੇਖਿਆ ਵਿਸ਼ਵਾਸ਼ ਨਾਲ ਫਾਇਰ ਗੱਡੀ ਨੰਬਰ ਆਇਆ 1 ਮਿੰਟ ਗੱਲ ਸੁਣੋ ਜੇ ਮੈਂ ਤਾਂ ਕਿਹਾ ਕਿ ਅਸੀਂ ਕਿਹਾ ਮੈਂ ਮੁੱਕ ਰਿਹਾ ਹਾਂ ਅਸੀਂ ਦਾ ਪ੍ਰੈਸ ਕਾਨਫਰੈਂਸ ਅਗਲੇ ਦਿਨ ਕਰਕੇ ਕਿਹਾ ਕਿ ਅਸੀਂ ਰਸਲ ਕੀਤੀ ਹੈ ਹੁਣ ਇਹ ਦੱਸਣਗੇ ਕਿ ਆ ਜਿਹੜਾ ਤੁਹਾਡੇ ਕੋਲ ਕੀ ਰਾਈਟ ਸੀ ਅਬਦੋਜ ਮਾਨ ਜੀ ਬੋਰੀਆਂ ਪਾਣ ਦਾ ਤੁਹਾਡੇ ਘਰ ਦੀ ਸੀਵਰੇਜ ਪਾਣੀ ਦੀ ਬੋਰੀ ਪਾ ਜਾਵੇ ਕਿਦਾਂ ਲੱਗੂਗਾ ਤੁਹਾਨੂੰ ਅੱਛਾ ਇੱਕ ਦੱਸਿਓ ਜੀ ਰਾਤ ਨੂੰ ਕਿਉਂ ਪਈਆਂ ਹਾਦਸੇ ਪਾਣਾਂ ਦੇ ਚੋਰੀ ਕਿਉਂ ਕੀਤੀ ਤੂੰ ਬੋਲ ਰਿਹਾ ਕਿ ਮੈਨੂੰ ਸੁਣ ਰਿਹਾ ਮੈਂ ਸਮਝ ਜਵਾਬ ਰਿਹਾ ਤੁਹਾਨੂੰ ਨਹੀਂ ਨਹੀਂ ਹੁਣ ਮੈਨੂੰ ਜਵਾਬ ਦੇਣਾ ਤੁਸੀਂ ਪਾਈਆਂ ਨਾ ਬੋਰੀਆਂ ਤੁਸੀਂ ਬੋਰੀਆਂ ਪਾਈਆਂ ਯਾਰੇ ਬੰਦਾ ਕੰਬਲਾ ਹੋ ਗਿਆ ਮੈਂ ਹੁਣੇ ਤਾਂ ਕਹਿ ਕੇ ਹਟਿਆ ਹੁਣ ਤੂੰ ਮੇਰੀ ਗੱਲ ਦਾ ਜਵਾਬ ਦੇ ਜਿਹੜਾ ਤੂੰ ਲੱਖੇ ਦੇ ਬਾਰੇ ਕਿਹਾ ਹੈ ਹੋਣ ਮੈਨੂੰ ਇਹ ਦੱਸ ਤੁਹਾਡੇ ਚੋਂ ਕਿਹਨੂੰ ਲੱਖੇ ਦਾ ਫੋਨ ਆਇਆ ਤੇ ਫੋਨ ਰਿਕਾਰਡ ਵੀ ਹੋਊਗਾ ਭਾਜੀ ਦੋ ਮੈਂ ਕੱਲ ਮੈਨੂੰ ਗੱਲ ਮੈਂ ਸਿੱਧਾ ਨਸਤੀ ਸ਼ਹਿਰ ਚ 580 ਸ਼ਹਿਰ ਚ 11580 ਪੰਜਾਬ ਚ ਸਿਰਫ ਇਹ ਨੋਕ ਕਰੋੜ ਲੀਟਰ ਪਾਣੀ ਦਿਖਦਾ ਲੱਖੇ ਨੂੰ ਤم ਦੋਜਮਾਨ ਨੂੰ ਹੋਰ ਕਿਸੇ ਨੂੰ ਦਿਖਦਾ ਨਹੀਂ ਕੋਈ ਹੋਰ ਦਿਖਦਾ ਨਹੀਂ ਕੋਈ ਹੁਣ ਸੁਣ ਲਿਓ ਜੇ ਗੱਲ ਬਿਲਕੁਲ ਬਲੈਕਮੇਲਿੰਗ ਹੁੰਦੀ ਹੈ ਅੱਛਾ ਅੱਛਾ ਬਲੈਕਮੇਲਰ ਕਿਹਾ ਜਾਂਦਾ ਤਾਂ ਬਿਲਕੁਲ ਬਲੈਕਮੇਲਰ ਚੋਹਾਨ ਠਿੰਡਾ ਠਿੰਡਾ ਜਿੰਨੇ ਹਸਪੀਟਲ ਹੈ ਜਿੰਨੇ ਸਾਰਾ ਕੁਝ ਹੈ ਉਹ ਡੇਗ ਜਿੰਨੇ ਜਿੰਨੇ ਹਸਪੀਟਲ ਦਾ ਸਾਰਾ ਤਾਂ ਮ ਦੇਖੋ ਗੱਲ ਸੁਣ ਲਓ ਅਗਲਾ ਮਹੀਨਾ ਲੈਂਦਾ ਉਹ ਯਾਰ 1 ਮਹੀਨਾ ਲੈਂਦਾ ਕੋਈ ਹਰ ਹਸਪਤਲ ਵੀ ਲੈਂਦਾ ਹਰ ਹਸਪਤਲ ਵੀ ਨਾ ਲੈਂਦਾ ਇੱਕ ਮਿੰਟ ਗੱਲ ਸੁਣ ਲਓ ਮੇਰੀ ਸਬੂਤ ਹੈ ਆਬ ਇੱਕ ਮਿੰਟ ਖੜ ਸਬੂਤ ਹੈ ਪੁੱਛੋ ਇਹਨਾਂ ਨੂੰ ਬਿਲਕੁਲ ਸੂਦੇ ਦਾ ਨਾ ਸੂਦ ਵੀ ਦੇ ਦਾਂਗੇ ਦੇ ਦਾਂਗੇ ਸਬੂਤ ਵੀ ਦੇ ਦੋ ਸਬੂਤ ਲੈ ਕੇ ਦਊਗਾ ਸਬੂਤ ਸਾਹਮਣੇ ਸਬੂਤ ਹੈ ਇੱਕ 9 ਲੀਟਰ ਪਾਣੀ ਦੇਖਦਾ ਹੋਰ ਪਾਣੀ ਦੇਖਦਾ ਇਸ ਬੰਦੇ ਦਾ ਗੱਲ ਕਰਨੀ ਹੈ ਇਸ ਬੰਦੇ ਦਾ ਵੇਖ ਲਓ ਕੀ ਕਹਿ ਰਿਹਾ ਸਰ ਪਹਿਲਾਂ ਤੁਸੀਂ ਕਿਹਾ ਕਿ ਮੈਂ ਕਹਿੰਦਾ ਸਬੂਤ ਦੇ ਦਿਓ ਭਾਈ ਜੀ ਪੰਜਾਬ ਦੇ ਵਿੱਚ ਹਜ਼ਾਰ ਡਾਈ ਇੰਡਸਟਰੀ ਹੈ ਸਿਰਫ 200 ਡਾਈ ਦਾ ਹੀ ਟਾਰਗੇਟ ਕਿਉਂ 200 ਟਾਰਗੇਟ ਕਿਉਂ ਉਹਦਾ ਕੀ ਮਤਲਬ ਹੈ ਜਵਾਬ ਦਿਨਾ ਤੈਨੂੰ ਮੇਰੀ ਗੱਲ ਸੁਣੋ चौहान ਸਾਹਿਬ चौहान ਸਾਹਿਬ ਮੇਰੀ ਗੱਲ ਸੁਣੋ चौहान ਸਾਹਿਬ ਗੱਲ ਸੁਣ ਲਓ ਉਹ ਕੋਈ ਗੱਲ ਨਹੀਂ ਮੈਂ ਰੋਕਿਆ ਮੈਂ ਡਿੱਗਣ ਨਹੀਂ ਦਿੰਦਾ ਬੇਜ਼ੀਕ ਮੇਰੀ ਇੱਕ ਗੱਲ ਸੁਣੋ ਮੈਂ ਤੁਹਾਨੂੰ ਦੱਸ ਰਿਹਾ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਅਸੀਂ ਬੱਦੀ ਵਾਲੇ ਦੇ ਵੀ ਗਏ ਆਂ ਫੇਸਬੁੱਕ ਵੀ ਕੋਈ ਚੈਨਲ ਵੇਖ ਲੈ ਸੁਣ ਲੋ ਗੱਲ ਅਸੀਂ ਅੰਮ੍ਰਿਤਸਰ ਵਾਲੇ ਤੇ ਵੀ ਗਏ ਆ ਸਾਰੀਆਂ ਡੈਂਗੂ ਯੂਨਿਟ ਆ ਔਰ ਤੁਹਾਨੂੰ ਹੋਰ ਦੱਸ ਦਿਆਂ ਮੇਰੀ ਗੱਲ ਤਾਂ ਸਾਰੇ ਥਾਂ ਲਾਇਆ ਓਏ ਲਾਇਆ ਵੇਖ ਤਾਂ ਲੋ ਚੱਲ ਕੇ ਮੈਂ ਉਹੀ ਤਾਂ ਕਹਿ ਰਿਹਾ ਮੇਰੀ ਗੱਲ ਸੁਣ ਲੋ ਪਹਿਲਾਂ ਧਿਆਨ ਨਾਲ ਅਸੀਂ ਕੱਲਾ ਥੋੜਾ ਨਹੀਂ ਅਸੀਂ ਪੇਪਰ ਮਿਲ ਵਾਲਿਆਂ ਦੇ ਉਲਟ ਵੀ ਗਏ ਆ ਔਰ ਦੋ ਫੈਕਟਰੀਆਂ ਬੰਦ ਵੀ ਕਰਾਈਆਂ ਇੱਕ ਗੱਲ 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 ਲਵਾਉਣ ਦੀ ਗੱਲ ਕੀਤੀ ਐ ਬੰਦ ਕਰਾ ਲੈ ਥੋੜੇ ਠੇਕਾ ਲਿਆ ਤੁਸੀਂ ਕਿਹੜੇ ਇੰਡਸਟਰੀ ਲਾਉਣ ਦੀ ਗੱਲ ਕੀਤੀ ਤੁਸੀਂ ਬਦਲ ਕੇ ਅਸੀਂ ਆਣੇ ਹਾਂ ਯਾਰ ਲੋਕਾਂ ਨੂੰ ਰੋਜ਼ਗਾਰ ਲੱਖ ਰੋਗ ਲੋਕਾਂ ਨੂੰ ਰੋਜ਼ਗਾਰ ਦਿੰਨੇ ਅਸੀਂ ਲੱਖ ਕਿੰਨੇ ਲੋਕਾਂ ਨੂੰ ਲੱਖ ਬੰਦੇ ਆ ਸਾਡੇ ਕੋਲ ਲੱਖ ਮੰਦਰ ਰੋਜ਼ਗਾਰ ਦਿੰਦੇ ਆ ਲੱਖ ਬੰਦੇ ਨੂੰ 60 ਕਰੋੜ ਰੁਪਇਆ ਸਾਫ ਕਰਨ ਦਾ ਲਾਉਂਦੇ ਆ ਪਾਣੀ ਚਲੋ ਸਾਰਾ ਮੀੜਾ ਤੁਹਾਨੂੰ ਦਿਖਾਈਏ 540 ਤੁਹਾਨੂੰ ਦਿਖਾਈਏ ਹੁਣ ਬੋਲਣਾ ਮੈਂ 18 ਕਿੱਲੇ ਚ ਪਲਾਂਟ ਲਾਇਆ ਹੈ ਜਿਹੜੀ ਨਸੀ ਸਾਫ ਕਰਦੀ ਹੈ ਪਾਣੀ ਜਿਹੜੀ ਨਸੀ ਸਾਫ ਕਰਦੀ ਹੈ ਉਹਨੂੰ ਟਾਰਗੇਟ ਆ ਜਿਹੜੀ ਸਿੱਧਾ ਬੰਦੀ ਉਹ ਨਾਲ ਰਿਸ਼ਤੇਦਾਰ ਆ ਅੱਛਾ ਹੁਣ ਸਾਰ ਲੈ ਲਿਆ ਹੁਣ ਚੁੱਪ ਹੁਣ ਬੋਲਣਾ ਹੁਣ ਦੱਸਿਓ ਜੇ ਜਿਹੜੀ ਇਹ ਗੱਲ ਕਹਿ ਰਿਹਾ ਓ ਯਾਰ ਐ ਨਾ ਕਰੋ ਵੇਚਣ ਨਾ ਬੋਲੋ ਸਾਡਾ ਕੋਈ ਬੰਦਾ ਬੋਲ ਰਿਹਾ ਹੈ ਵੇਚ ਗੱਲ ਕਰਨ ਦਿਓ ਜੇ ਆਪਾਂ ਗੱਲ ਖੜ ਗਏ ਤੁਸੀਂ